ਹਾਂਜੀ, ਸਤਿ ਸ੍ਰੀ ਅਕਾਲ। ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਅਮਰੂਦਾਂ ਦੀ ਨਾ ਚਟਨੀ ਬਣਾਵਾਂਗੇ। ਆਪਾਂ ਦੋ ਅਮਰੂਦ ਲਏ ਆ, ਦੋਵਾਂ ਦੇ ਵਿੱਚੋਂ ਆਪਾਂ ਇੱਕ ਦੀ ਬਣਾਵਾਂਗੇ। ਕਈ ਵਾਰ ਇੱਕ ਖਰਾਬ ਨਿਕਲ ਜਾਂਦਾ ਤੇ ਆਪਾਂ ਇਹਨਾਂ ਚੋਂ ਇੱਕ ਅਮਰੂਦ ਦੀ ਚਟਨੀ ਬਣਾਵਾਂਗੇ। ਉਹਦੇ ਲਈ ਆਪਾਂ ਨਾ ਹਰੀਆਂ ਮਿਰਚਾਂ ਲਈਆਂ ਚਾਰ ਤੋਂ ਪੰਜ, ਇੱਧਰ ਆਪਾਂ ਹਰਾ ਧਨੀਆ ਲਿਆ ਤੇ ਇੱਧਰ ਆਪਾਂ ਪੂਦਨਾ ਲਿਆ, ਜਿਹੜਾ ਚਟਨੀਆਂ ਦਾ ਰਾਜਾ ਹੁੰਦਾ, ਇਹ ਲਿਆ ਆਪਾਂ। ਇਹਦੇ ਬਿਨਾਂ ਤਾਂ ਚਟਨੀ ਸਵਾਦ ਹੀ ਨਹੀਂ ਬਣਦੀ। ਇੱਧਰ ਆਪਾਂ ਲਿਆ ਥੋੜ੍ਹਾ ਜਿਹਾ ਅਦਰਕ ਲਿਆ ਹੈਗਾ ਤੇ ਜਿਹੜੇ ਆਪਾਂ ਮਸਾਲੇ ਪਾਵਾਂਗੇ ਉਹ ਤੁਹਾਨੂੰ ਮੈਂ ਨਾਲ ਦੀ ਨਾਲ ਦੱਸ ਜੂੰਗੀ। ਇਹ ਨਾ ਫਲ ਬਹੁਤ ਹੀ ਸਵਾਦਿਸ਼ਟ ਹੁੰਦਾ, ਜੇ ਆਪਾਂ ਰੋਜ਼ ਇੱਕ ਇਹਨੂੰ ਖਾਂਦੇ ਆ ਨਾ ਤੇ ਆਪਣੀ ਕਬਜ਼ ਵੀ ਦੂਰ ਹੁੰਦੀ ਹੈ। ਇਹਦੇ ਵਿੱਚ ਵਿਟਾਮਿਨ ਸੀ ਪਾਇਆ ਜਾਂਦਾ। ਤੇ ਆਪਾਂ ਹੁਣ ਇਹਦੀ ਨਾ ਕਰਦੇ ਹਾਂ ਕਟਿੰਗ। ਸਭ ਤੋਂ ਪਹਿਲਾਂ ਆਪਾਂ ਹਰਾ ਹੀ ਲਵਾਂਗੇ, ਵੈਸੇ ਹਰਾ ਹੀ ਲਿਓ ਜਦੋਂ ਚਟਨੀ ਬਣਾਉਣੀ ਹੋਵੇ ਤਾਂ। ਆਪਾਂ ਲਾ ਦਿਆਂਗੇ ਅੱਗੋਂ ਪਿੱਛੋਂ ਇਹਦਾ ਭਾਗ ਤੇ ਜਿਹੜਾ ਉੱਪਰ ਥੋੜ੍ਹਾ ਜਿਹਾ ਦਾਗ ਜੇ ਇਹ ਵੀ ਉਤਾਰ ਦਿਆਂਗੇ ਆਪਾਂ, ਜਿਹੜਾ ਖਰਾਬ ਹੈ ਨਾ ਉਹ ਕੱਢ ਦਿਆਂਗੇ ਇਸ ਤਰ੍ਹਾਂ ਕਰਕੇ। ਤੇ ਇਹਦੀ ਚਟਨੀ ਨਾ ਬਹੁਤ ਹੀ ਸਵਾਦ ਬਣਦੀ ਹੈ। ਇਹ ਹੈ ਨਾ ਕੱਚਾ ਹੈਗਾ, ਇਹਦੇ ਬੀਜ ਕੱਢਣ ਦੀ ਆਪਾਂ ਨੂੰ ਕੋਈ ਵੀ ਲੋੜ ਨਹੀਂ, ਤੇ ਜੇ ਪੱਕੇ ਹੋਣ ਨਾ ਤੇ ਵਿੱਚੋਂ ਆਪਾਂ ਨੂੰ ਇਹਦੇ ਬੀਜ ਕੱਢਣੇ ਪੈਣਗੇ। ਹੁਣ ਆਪਾਂ ਇਹਦੇ ਛੋਟੇ ਛੋਟੇ ਪੀਸ ਕਰ ਲਾਂਗੇ ਵੀ ਆਪਾਂ ਨੂੰ ਗ੍ਰਾਈਂਡਰ ਜੱਗ ਦੇ ਵਿੱਚ ਆਸਾਨੀ ਹੋਵੇ ਪੀਸਣ ਵਾਸਤੇ, ਇਸ ਤਰ੍ਹਾਂ ਕਰਕੇ। ਹੁਣ ਆਪਾਂ ਇਹਨੂੰ ਛੋਟੇ ਛੋਟੇ ਪੀਸਾਂ 'ਚ ਕੱਟ ਲਿਆ ਤੇ ਹੁਣ ਆਪਾਂ ਇਹਨੂੰ ਤਾਂ ਪਾ ਦਿਆਂਗੇ ਮਿਕਸੀ ਜੱਗ ਦੇ ਵਿੱਚ। ਤੇ ਹੁਣ ਆਪਾਂ ਇਹਨੂੰ ਕਰ ਦਿਆਂਗੇ ਸਾਈਡ ਤੇ, ਇਹਦੀ ਜ਼ਰੂਰਤ ਨਹੀਂ ਆਪਾਂ ਨੂੰ। ਤੇ ਆਪਾਂ ਹਰੀਆਂ ਮਿਰਚਾਂ ਦੇ ਨਾ ਛੋਟੇ ਛੋਟੇ ਪੀਸ ਕਰਕੇ ਪਾ ਦਿਆਂਗੇ। ਹਰੀਆਂ ਮਿਰਚਾਂ ਜੇ ਤਾਂ ਕੌੜੀਆਂ ਤਾਂ ਘੱਟ ਪਾ ਲਿਓ ਤੇ ਜੇ ਮਿੱਠੀਆਂ ਤਾਂ ਥੋੜ੍ਹੀਆਂ ਜਿਹੀਆਂ ਵੱਧ ਪਾ ਲਿਓ। ਸਾਡੀਆਂ ਕੌੜੀਆਂ ਵੀ ਹੈ ਤੇ ਮਿੱਠੀਆਂ ਵੀ ਹੈ। ਹੁਣ ਆਪਾਂ ਇਹਦੇ ਵਿੱਚ ਆਹ ਅਦਰਕ ਪਾ ਦਿਆਂਗੇ, ਆਹ ਆਪਾਂ ਧਨੀਆ ਪਾ ਦਿਆਂਗੇ, ਹਰਾ ਧਨੀਆ ਇਹ ਪਾ ਦਿਆਂਗੇ। ਇੱਧਰ ਆਪਾਂ ਹੁਣ ਪੂਦਨਾ ਵੀ ਪਾ ਦਿਆਂਗੇ। ਹੁਣ ਨਾ ਆਪਾਂ ਇੱਕ ਵਾਰੀ ਇਹਨੂੰ ਗ੍ਰਾਈਂਡ ਕਰਾਂਗੇ ਤੇ ਮਸਾਲੇ ਆਪਾਂ ਫੇਰ ਪਾਵਾਂਗੇ। ਆਹ ਦੇਖੋ, ਆਪਾਂ ਨਾ ਨਾ ਚਟਨੀ ਦਰੜ ਫਰੜ ਜੀ ਹੋ ਗਈ ਹੈ ਤੇ ਹੁਣ ਆਪਾਂ ਇਹ 'ਚ ਮਸਾਲੇ ਪਾਵਾਂਗੇ ਤੇ ਥੋੜ੍ਹਾ ਜਿਹਾ ਪਾਵਾਂਗੇ ਪਾਣੀ।
ਆਪਾਂ ਜੀਰਾ ਪਾਵਾਂਗੇ ਭੁੰਨਿਆ ਹੋਇਆ ਪੀਸਿਆ ਹੋਇਆ। ਇੱਧਰ ਜਿਹੜਾ ਰੋਜ਼ ਨਮਕ ਵਰਤਦੇ ਆ ਵਾਈਟ ਉਹ ਹੈ, ਇੱਧਰ ਕਾਲਾ ਨਮਕ ਹੈ। ਕਾਲਾ ਨਮਕ ਜ਼ਰੂਰ ਪਾਇਓ, ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਚਟਨੀ ਦੇ ਵਿੱਚ। ਤੇ ਹੁਣ ਆਪਾਂ ਨਾ ਇਹਦੇ ਵਿੱਚ ਖੱਟੀ ਮਿੱਠੀ ਚਟਨੀ ਨਹੀਂ ਹੁੰਦੀ ਹੈ, ਉਹਦਾ ਇੱਕ ਚਮਚ ਪਾ ਦਿਆਂਗੇ ਆਪਾਂ ਇਹਦੇ ਵਿੱਚ। ਆਪਾਂ ਨਿੰਬੂ ਦਾ ਜੂਸ ਵੀ ਪਾ ਸਕਦੇ ਹਾਂ ਤੇ ਚਟਨੀ ਵੀ ਪਾ ਸਕਦੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਬਹੁਤ ਜ਼ਿਆਦਾ ਨਹੀਂ ਪਾਉਂਦੇ, ਜ਼ਰੂਰਤ ਪਈ ਤਾਂ ਆਪਾਂ ਬਾਅਦ ਚ ਪਾ ਲਾਂਗੇ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਹੁਣ ਆਪਾਂ ਵੇਖਦੇ ਹਾਂ ਚਟਨੀ ਬਣੀ ਹੈ ਕਿ ਨਹੀਂ ਆਪਣੀ। ਚਟਨੀ ਆਪਣੀ ਨਾ ਬਹੁਤ ਸੋਹਣੀ ਬਣ ਕੇ ਨਾ ਤਿਆਰ ਹੋ ਗਈ ਹੈ। ਤੇ ਹੁਣ ਆਪਾਂ ਇਹਨੂੰ ਕੱਢ ਲਾਂਗੇ ਪਲੇਟ ਦੇ ਵਿੱਚ। ਆਪਾਂ ਨਾ ਜੱਗ ਦੇ ਵਿੱਚੋਂ ਹੌਲੀ ਹੌਲੀ ਸਾਰੀ ਕੱਢ ਲਾਂਗੇ ਵਿੱਚੋਂ ਇਸ ਤਰ੍ਹਾਂ ਕਰਕੇ। ਇਹ ਨਾ ਆਪਣੇ ਪੇਟ ਦੇ ਰੋਗਾਂ ਵਾਸਤੇ ਨਾ ਫਲ ਬਹੁਤ ਵਧੀਆ ਇਹ। ਇਹਨੂੰ ਰੋਜ਼ ਇੱਕ ਖਾਈਏ ਤਾਂ ਬਹੁਤ ਹੀ ਆਪਣੇ ਪੇਟ ਦੇ ਰੋਗਾਂ ਨੂੰ ਠੀਕ ਕਰਦੇ ਆ ਇਹ। ਤੇ ਚਟਨੀ ਆਪਣੀ ਦੇਖੋ ਬਹੁਤ ਹੀ ਸੋਹਣੀ ਬਣ ਕੇ ਤਿਆਰ ਹੋ ਗਈ ਹੈ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਤੇ ਬਣਾਇਓ ਘਰ ਦੇ ਵਿੱਚ। ਤੇ ਹੁਣ ਆਪਾਂ ਇਹਦੀ ਕਰ ਦਿਆਂਗੇ ਡੈਕੋਰੇਟ। ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਅਮਰੂਦ ਦੀ ਚਟਨੀ ਦੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।